ਪ੍ਰਭਾਤ ਫੇਰੀ ਨੂੰ ਮੁੱਖ ਰੱਖਦਿਆਂ ਹੋਇਆਂ ਬਾਖੂਬੀ ਤਰੀਕੇ ਦੇ ਨਾਲ ਇੱਕ ਰਿਕਸ਼ਾ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਪ੍ਰਭਾਤ ਫੇਰੀਆਂ ਗੁਰੂ ਘਰ ਗੁਰਦੁਆਰਾ ਮੱਲਪੁਰ ਅੜਕਾਂ ਦੇ ਵੱਲੋਂ ਬਹੁਤ ਸਹਿਯੋਗ ਦੇ ਨਾਲ ਸਰਦੂਲ ਸਿੰਘ ਮਿਸਤਰੀ ਸਾਹਿਬਾਨ ਦੇ ਵੱਲੋਂ ਰਿਕਸ਼ਾ ਤਿਆਰ ਕਰਵਾਇਆ ਗਿਆ। ਬਾਖੂਬੀ ਤਰੀਕੇ ਦੇ ਨਾਲ ਬਹੁਤ ਹੀ ਮੀਨਾਕਾਰੀ ਕੀਤੀ ਗਈ ਹੈ, ਕੱਲੀ ਕੱਲੀ ਚੀਜ਼ ਨੂੰ ਮੋਤੀਆਂ ਦੇ ਵਾਂਗ ਪਰੋਇਆ ਗਿਆ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਇਹ ਮਿਸਤਰੀ ਹੈਗਾ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨੇ ਆਪਣੀ ਕਲਾ ਦਿਖਾਈ ਆ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਇੱਕ ਰਿਕਸ਼ੇ ਨੂੰ ਤਿਆਰ ਕੀਤਾ ਗਿਆ। ਇਸ ਰਿਕਸ਼ੇ ਦੇ ਵਿੱਚ ਮੱਲਪੁਰ ਅੜਕਾਂ ਨਗਰ ਦੇ ਵੱਲੋਂ ਗੁਰੂ ਘਰ ਗੁਰਦੁਆਰਾ ਦੇ ਵੱਲੋਂ ਪ੍ਰਭਾਤ ਫੇਰੀਆਂ ਕੀਤੀਆਂ ਜਾਣਗੀਆਂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਸਤਰੀ ਵੱਲੋਂ ਰਿਕਸ਼ੇ ਨੂੰ ਤਿਆਰ ਕੀਤਾ ਗਿਆ। ਗੁਰੂ ਸਾਹਿਬਾਨ ਮਹਾਰਾਜ ਜੀ ਦੇ ਇਹਦੇ ਵਿੱਚ ਫੋਟੋਆਂ ਬਕਾਇਦਾ ਲਗਾਈਆਂ ਗਈਆਂ। ਇਸ ਪ੍ਰਭਾਤ ਫੇਰੀ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਰਿਕਸ਼ੇ ਨੂੰ ਬਾਖੂਬੀ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ। ਪਿੰਡ JABBOWAL ਦੇ ਵਿੱਚ ਮਿਸਤਰੀ ਸਾਹਿਬਾਨ ਨਾਮਧਾਰੀ ਸਰਦੂਲ ਸਿੰਘ ਜੀ ਨੇ ਇਸ ਰਿਕਸ਼ੇ ਨੂੰ ਮਿਹਨਤ ਦੇ ਨਾਲ ਤਿਆਰ ਕੀਤਾ। ਸਰਦਾਰ ਕਸ਼ਮੀਰ ਸਿੰਘ ਜੀ ਮੱਲਪੁਰ ਅੜਕਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਬੜੀ ਸ਼ਰਧਾ ਦੇ ਨਾਲ ਇਸ ਰਿਕਸ਼ੇ ਨੂੰ ਪ੍ਰਭਾਤ ਫੇਰੀ ਨੂੰ ਮੁੱਖ ਰੱਖਦਿਆਂ ਹੋਇਆਂ ਸਰਦੂਲ ਸਿੰਘ ਦੇ ਕੋਲੋਂ ਤਿਆਰ ਕਰਾਇਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਦਾ ਰਿਕਸ਼ਾ ਹੈਗਾ ਆ, ਪ੍ਰਭਾਤ ਫੇਰੀ ਕਰਨ ਦੇ ਵਾਸਤੇ ਇਹ ਤਿਆਰ ਕੀਤਾ ਗਿਆ। ਇਹ ਇਸ ਰਿਕਸ਼ੇ ਦੇ ਵਿੱਚ ਰੱਖਿਆ ਜਾਵੇਗਾ। ਸਿੱਧੀਆਂ ਮੁਲਾਕਾਤਾਂ ਕਰਾਵਾਂਗੇ ਮਿਸਤਰੀ ਸਰਦੂਲ ਸਿੰਘ ਜੀ ਦੇ ਨਾਲ ਕਿ ਕਿੰਨਾ ਕੁ ਸਮਾਂ ਲੱਗਦਾ ਔਰ ਕਿੰਨੀ ਕੁ ਮਿਹਨਤ ਜਿਹੜੀ ਹੈਗੀ ਆ ਇਸ ਰਿਕਸ਼ੇ ਦੇ ਉੱਪਰ ਆਉਂਦੀ ਹੈ। ਸਿੱਧੀਆਂ ਹੀ ਮੁਲਾਕਾਤਾਂ ਸਰਦੂਲ ਸਿੰਘ ਜੀ ਦੇ ਨਾਲ ਕਰਵਾਵਾਂਗੇ। ਮਿਸਤਰੀ ਸਾਹਿਬਾਨ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਮਿਸਤਰੀ ਸਾਹਿਬਾਨ ਜੀ, ਕਿੰਨਾ ਕੁ ਸਮਾਂ ਲੱਗਦਾ ਇਹਨੂੰ ਤਿਆਰ ਕਰਨ ਤੇ?
ਇਹ 10 ਤੋਂ 12 ਦਿਨ ਲੱਗੇ ਜਿਹਨੂੰ।
ਜੀ, ਤੇ ਮੈਂ ਦੇਖਿਆ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੀ ਜਿਹੜੀ ਇੱਕ ਇੱਕ ਚੀਜ਼ ਸ਼ਾਨਦਾਰ ਤਰੀਕੇ ਨਾਲ ਕੀਤੀ ਗਈ ਆ।
ਹਾਂਜੀ।
ਕਿੰਨਾ ਕੁ ਖਰਚਾ ਆ ਜਾਂਦਾ ਇਹਦੇ ਉੱਪਰ ਜੀ?
ਖਰਚਾ ਜੀ ਇਹਨਾਂ ਦਾ 45 ਤੋਂ 50 ਹਜ਼ਾਰ ਆਉਣਾ ਹੈਗਾ ਜੀ।
ਜੀ।
ਵਿੱਚ ਰਿਕਸ਼ਾ ਪਾ ਕੇ ਅਤੇ ਵਿੱਚ ਸਮਾਨ ਅਤੇ ਵਿੱਚ ਲੇਬਰ ਪਾ ਕੇ ਜੀ।
ਮਿਸਤਰੀ ਦੀ ਲੇਬਰ ਪਾ ਕੇ।
ਹਾਂਜੀ।
ਇਹ ਮਿਸਤਰੀ ਸਾਹਿਬ, ਜਿਹੜੇ ਇੱਥੇ ਬਣਾਉਣ ਤੇ ਕਿੰਨੇ ਕੁ ਦਿਨ ਲੱਗ ਜਾਂਦੇ ਆ ਜੀ?
ਇਹ 'ਤੇ 12 ਦਿਨ ਲੱਗੇ ਜੀ।
ਜੀ ਜੀ।
ਹਾਂਜੀ।
ਜਿੰਨੇ ਕੋਈ ਹੋਰ ਤੁਹਾਡੇ ਕੋਲੋਂ ਕੋਈ ਵੀਰ ਬਣਾਉਣ ਦਾ ਚਾਹਵਾਨ ਹੋਵੇ ਤੇ ਉਹਨੂੰ ਬਣਾਉਣ ਦੇ ਵਾਸਤੇ ਕੀ ਤੁਹਾਡਾ ਮੋਬਾਈਲ ਨੰਬਰ ਹੈ ਜੀ?
98158 ਜੀ 55279।
ਇਹ ਕੋਈ ਵੀ ਤੁਹਾਡੇ ਕੋਲੋਂ ਬਣਾ ਸਕਦਾ ਜੀ?
ਹਾਂਜੀ ਹਾਂਜੀ, ਕੋਈ ਵੀ ਬਣਵਾ ਸਕਦਾ ਜੀ।
ਕਸ਼ਮੀਰ ਸਿੰਘ ਜੀ।
ਕਸ਼ਮੀਰ ਸਿੰਘ ਜੀ, ਇਹ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਪ੍ਰਭਾਤ ਫੇਰੀ ਕਰਨ ਦੇ ਵਾਸਤੇ ਇੱਕ ਰਿਕਸ਼ਾ ਆਪਣਾ ਹੀ ਤਿਆਰ ਕਰ ਲਈਏ? ਮੱਲਪੁਰ ਅੜਕਾਂ ਨਗਰ ਨੇ ਇਹ ਬਾਖੂਬੀ ਤਰੀਕੇ ਦੇ ਨਾਲ ਵੱਡਾ ਉਪਰਾਲਾ ਕਰਕੇ ਦਿਖਾਇਆ ਜੀ।
ਸਾਡੀ ਜੋ
ਜੀ
ਕਮੇਟੀ ਗੁਰਦੁਆਰਾ ਸਾਹਿਬ ਦੀ, ਉਹਨਾਂ ਦਾ ਸਹਿਯੋਗ ਇੱਕ ਦੂਜੇ ਨੇ ਬੰਦੇ ਨਾਲ ਬਹੁਤ ਹੈ।
ਜੀ,
ਜਿਹੜੇ ਇੱਕ ਬੰਦੇ ਨੇ ਗੱਲ ਕਹਿ ਤੀ, ਦੂਜੇ ਨੇ ਇਹ ਨਹੀਂ ਕਹਿਣੀ ਵੀ ਦੂਜੀ ਤੁਸੀਂ ਇਹ ਗੱਲ ਨਹੀਂ ਕਰਨੀ।
ਜੀ।
ਅਤੇ ਇਹਦੇ ਹਿਸਾਬ ਨਾਲ ਫਿਰ ਮੇਰੇ ਮਨ 'ਚ ਇਹ ਗੱਲ ਆਈ।
ਜੀ।
ਬੀਬੀਆਂ ਨੇ ਮੇਰੇ ਨਾਲ ਗੱਲ, ਉਹਨਾਂ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਜੇ ਤੁਹਾਨੂੰ ਬਣਾ ਦੇਈਏ।
ਜੀ।
ਉਹ ਕਹਿੰਦੇ ਵੀ ਤੁਹਾਡੀ ਜ਼ਿੰਮੇਵਾਰੀ ਆ।
ਜੀ।
ਫਿਰ ਮੇਰੇ ਨਾਲ ਇੱਕ ਭਾਜੀ ਹੋਰ ਕੁਲਵੰਤ ਸਿੰਘ ਸੀਗਾ, ਮੰਨ ਲਓ ਸਹਿਯੋਗੀ, ਮੇਰਾ ਵੱਡਾ ਭਰਾ, ਸਾਰਿਆਂ ਦੇ ਨਾਲ ਅਸੀਂ। ਫਿਰ ਮੈਂ ਤਾਂ ਭਾਜੀ ਨੇ ਇਹਨਾਂ ਸਰਦੂਲ ਸਿੰਘ ਨਾਲ ਗੱਲ ਕੀਤੀ ਵੀ ਆਹ ਚੀਜ਼ ਸਾਨੂੰ ਬਣਾ ਕੇ ਦੇ ਸਕਦਾ?
ਜੀ
ਇਹ ਕਹਿੰਦਾ ਜੀ ਸਿਰ ਮੱਥੇ, ਜੋ ਤੁਸੀਂ ਹੁਕਮ ਲਾਇਆ। ਇਹਨੇ ਸਾਡਾ ਇਹ ਹੁਕਮ ਮੰਨਿਆ, ਅਸੀਂ ਇਹਨੂੰ ਬੇਨਤੀ ਕੀਤੀ, ਇਹਨੇ ਸਾਡਾ ਹੁਕਮ ਮੰਨਿਆ।
ਜੀ।
ਹਾਂਜੀ, ਇਹਦੇ ਕਰਕੇ ਫਿਰ ਅਸੀਂ।
ਮਿਸਤਰੀ ਦਾ ਕੀਤਾ ਹੋਇਆ ਕੰਮ ਪਸੰਦ ਆਂਦਾ ਜੀ?
ਹਾਂਜੀ ਹਾਂਜੀ ਹਾਂਜੀ। ਸਵੇਰੇ ਸਵੇਰੇ ਜੀ ਆ ਸਾਝਰੇ ਜਦੋਂ ਅਸੀਂ ਲਗਾਏ ਸੀ ਪਹਿਲਾਂ ਪਿੰਡ ਵਿੱਚ, ਤਾਂ ਥੋੜ੍ਹਾ ਕੰਮ ਫਿਰ ਰਹਿੰਦਾ ਸੀਗਾ, ਤਾਂ ਜਿੰਨੀਆਂ ਬੀਬੀਆਂ ਸੀਗੀਆਂ 20-25, ਉਹ ਸਾਰਿਆਂ ਨੇ ਮੈਨੂੰ ਵਧਾਈਆਂ ਦਿੱਤੀਆਂ ਵੀ ਤੁਸੀਂ ਇਹ ਜਿਹੜਾ ਕੰਮ ਕਰਕੇ ਲਿਆਏ, ਬਹੁਤ ਵਧੀਆ ਕਰਕੇ ਲਿਆਏ ਆ।
ਵਧੀਆ ਲੱਗਦਾ ਜੀ, ਜੀ।